ਹਾਂ ਵੀ ਸੰਗਤ, ਤੇ ਬਾਬਾ ਜੀ ਦੇ ਅਸਥਾਨ ਤੇ ਜੋ ਮੇਲਾ ਮਨਾਇਆ ਜਾਂਦਾ ਮਾਘੀ ਦਾ, ਹਰ ਸਾਲ ਦੀ ਤਰ੍ਹਾਂ ਛੇ ਅਖੰਡ ਪਾਠ ਪ੍ਰਕਾਸ਼ ਹੋਣਗੇ। ਦੋ ਇੱਥੇ ਆ ਸਾਹਮਣੇ ਆ ਦੇ, ਤਿੰਨ ਸਾਹਮਣੇ ਹੋ ਗਏ ਪਾਲਕੀ 'ਚ, ਇੱਕ ਇੱਧਰ ਹੋ ਗਿਆ, ਛੇ ਅਖੰਡ ਪਾਠ ਹੋ ਗਏ ਤੇ ਪ੍ਰਕਾਸ਼ ਹੋਣਗੇ। ਇੱਕ ਇੱਥੇ, ਤਿੰਨ ਵਿਚਾਲੇ ਹੋ ਗਏ ਪਾਲਕੀ 'ਚ, ਦੋ ਪਹਿਲੇ ਸਿਰੇ ਹੋ ਗਏ। ਉਹਦਾ ਵਿੱਚੋਂ ਥੋੜਾ ਹੀ ਲਾਉਣਾ ਵਾ, ਉਹ ਥੋੜਾ ਹੀ ਲਾਉਣਾ, ਦੋ ਗੱਟੇ। ਵਾਹਿਗੁਰੂ। ਹੈਂ? ਨਹੀਂ ਨਹੀਂ, ਸਵੇਰੇ ਹੀ ਲਾ ਲਾਂਗੇ। ਸਬਜ਼ੀ ਲਾਉਣੀ ਆ, ਗੱਡੀ ਤੇ ਲੈ ਕੇ ਆਏ ਆ, ਮੈਂ ਕਿਹਾ ਸਵੇਰੇ ਲਾ ਲਾਂਗੇ। ਹੁਣ ਤਾਂ ਆਪਾਂ ਦੋ ਚੀਜ਼ਾਂ ਹੀ ਲਾਉਣੀਆਂ ਬਸ, ਮੇਨ ਆ ਜਿਹੜੀਆਂ ਆਪਣੀਆਂ ਮਹਿੰਗੀਆਂ। ਦਰਬਾਰ ਸਾਹਿਬ ਦੇ ਵਿੱਚ ਉਹ ਵਧੀਆ ਤਿਆਰੀ ਕਰੀ ਆ, ਬਹੁਤ ਸੋਹਣੇ ਰੁਮਾਲੇ ਲੱਗੇ ਆ ਸਾਹਮਣੇ ਆ। ਦੇ ਇੱਥੇ ਧੂਫ ਵਾਲਾ ਬੰਦਾ ਆਹ ਦੇ ਇੱਥੇ ਦੇਗ ਪਈ ਹੋਊ ਸਾਹਮਣੇ, ਤੇ ਇੱਥੇ ਬੈਠਾ ਹੋਊ ਧੂਫ ਵਾਲਾ, ਥਾਲ 'ਚ ਲੱਗੂ ਧੂਫ।
ਆ ਜਾ ਮੈਨੂੰ ਤੈਨੂੰ ਦੱਸਾਂ ਮੈਂ ਦੂਜਾ ਦੋ ਉਹ ਲਾ ਲਾ। ਸ਼ਹਿਰੋਂ ਲੈ ਕੇ ਆਏ ਆ ਬਾਈ ਸਬਜ਼ੀ। ਆ ਜਾ ਮੈਂ ਦੱਸ ਦੱਸਦਾ। ਇੱਕ ਤਾਂ ਹੋ ਸਾਹਮਣੇ ਬੋਰੀ ਪਈ ਆ ਉਹਦੇ, ਇੱਕ ਥੱਲੇ ਲਿਫਾਫਾ ਪਿਆ ਉਹ ਆ। ਗੋਭੀ, ਮਟਰ, ਗਾਜਰ ਸਮਾਨ ਲਿਆਂਦਾ ਤੇ ਇੱਕ ਆ ਬੋਰੀ ਮੂੰਗਫਲੀ ਲਿਆਂਦੀ ਆ ਤੇ ਇਹਦੇ ਚ ਲਿਆਂਦਾ ਦੂਜਾ ਸਮਾਨ ਵਰਤਣ ਵਾਸਤੇ।
ਇਹ ਕਿੱਥੇ ਰੱਖਣੀ?
ਇਹ ਆਪਾਂ ਉਧਰ ਲੈ ਚੱਲ, ਜਿੱਥੇ ਆਪਣੀ ਫਰਿੱਜ ਪਈ ਆ ਨਾ ਉੱਥੇ ਰੱਖ ਦੇ। ਉੱਥੇ ਮੈਂ ਕਰ ਦਿੰਦਾ ਅੰਦਰ, ਚੰਗਾ? ਉੱਥੇ ਰੱਖਿਆ। ਇੱਧਰ ਫਰਿੱਜ ਆਹ ਦੂਜੀ। ਅੱਛਾ, ਚੱਪਲੀਆਂ ਪਾਉਣਾ ਪਾ ਲਾ। ਇਹ ਗੱਡੀ ਤੇ ਲੈ ਕੇ ਆਂਦਾ ਸਮਾਨ, ਇਸ ਗੱਡੀ ਤੇ।